ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਅਪੀਲ ਕੀਤੀ ਆ ਕਿ ਭਾਜਪਾਈ ਲੀਡਰ ਇਕਬਾਲ ਸਿੰਘ ਲਾਲਪੁਰਾ ਨੂੰ ਤਲਬ ਕੀਤਾ ਜਾਵੇ, ਉਹਨਾਂ ਦੀ ਟਿੱਪਣੀ ਦਾ ਨੋਟਿਸ ਲਿਆ ਜਾਵੇ। ਇਕਬਾਲ ਸਿੰਘ ਲਾਲਪੁਰਾ ਭਾਜਪਾਈ ਲੀਡਰ ਨੇ, ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੇ ਤੇ ਭਾਜਪਾ ਦੀ ਟਿਕਟ ਤੇ ਚੋਣ ਚੂਣ ਵੀ ਲੜ ਚੁੱਕੇ ਨੇ। ਸਿੱਖ ਚਿਹਰੇ ਵਜੋਂ ਭਾਜਪਾ ਦੇ ਵਿੱਚ ਇੱਕ ਮੋਹਰੀ ਭੂਮਿਕਾ 'ਚ ਨੇ। ਜਨਾਬ ਨੇ ਦਿੱਲੀ ਦੇ ਇੱਕ ਸਮਾਗਮ ਦੇ ਵਿੱਚ ਗੱਲ ਕਰਦਿਆਂ ਕਿਹਾ, ਇਕਬਾਲ ਸਿੰਘ ਲਾਲਪੁਰਾ ਕਹਿੰਦੇ ਕਿ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਵਿਸ਼ਨੂੰ ਜੀ ਦੇ ਅਵਤਾਰ ਨੇ ਤੇ ਸਿੱਖ ਸਿਧਾਂਤ ਦੇ ਅਨੁਸਾਰ ਧਾਮੀ ਹੋਰੀ ਕਹਿੰਦੇ ਕਿ ਇਹ ਗੈਰ ਵਾਜਬ ਗੱਲ ਹੈ, ਇਹ ਸਿੱਖ ਇਖਲਾਕ ਦੇ, ਸਿੱਖ ਸਿਧਾਂਤ ਦੇ ਉਲਟ ਗੱਲ ਹੈ। ਬਿਲਕੁਲ ਹਿੰਦੂ ਧਰਮ ਦੇ ਅਨੁਸਾਰ ਵਿਸ਼ਨੂੰ ਜੀ ਉਹਨਾਂ ਲਈ ਭਗਵਾਨ ਵਾਂਗ ਨੇ। ਹਿੰਦੂ ਧਰਮ 'ਚ ਵਿਸ਼ਨੂੰ ਜੀ ਦਾ ਸਥਾਨ ਭਗਵਾਨ ਵਜੋਂ ਪੂਜਿਆ ਜਾਂਦਾ ਹੈ, ਪਰ ਸਿੱਖ ਸਿਧਾਂਤ ਦੇ ਹਵਾਲੇ ਨਾਲ ਉੱਥੇ ਅਵਤਾਰ ਦੀ ਕੋਈ ਮਾਨਤਾ ਨਹੀਂ ਹੈ। ਤੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਵਿਸ਼ਨੂੰ ਜੀ ਦਾ ਅਵਤਾਰ ਦੱਸ ਕੇ ਇਕਬਾਲ ਸਿੰਘ ਲਾਲਪੁਰਾ ਨੇ ਇੱਕ ਨਵੀਂ ਮੁਸੀਬਤ ਸੇੜ ਲਈ ਹੈ। ਸਿੱਖ ਸੰਸਥਾਵਾਂ, ਸਿੱਖ ਨੁਮਾਇੰਦੇ ਇਸ ਤੇ ਸਵਾਲ ਖੜਾ ਕਰ ਰਹੇ ਨੇ। ਇਹ ਵੱਖਰੀ ਗੱਲ ਹੈ ਕਿ ਭਾਜਪਾ ਲੀਡਰ ਇਸ ਮਸਲੇ ਤੇ ਚੁੱਪ ਨੇ ਤੇ ਇਕਬਾਲ ਸਿੰਘ ਲਾਲਪੁਰਾ ਹੋਰੀ ਕਹਿੰਦੇ ਜੀ ਮੇਰੇ ਬਿਆਨ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ, ਪਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਕੋਲ, ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੇ ਸ਼ਿਕਾਇਤ ਕਰਕੇ ਕਿਹਾ ਵੀ ਇਹਦੇ ਪਰ ਨੋਟਿਸ ਲਓ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਨੋਟਿਸ ਲੈਂਦਿਆਂ ਉਹਨਾਂ ਨੂੰ ਤਾੜਨਾ ਕੀਤੀ ਜਾਏਗੀ ਜਾਂ ਉਹਨਾਂ ਤੋਂ ਜਵਾਬ ਤਲਬ ਕੀਤਾ ਜਾਏਗਾ ਜਾਂ ਲਾਲਪੁਰਾ ਨੂੰ ਹੀ ਤਲਬ ਕਰ ਲਿਆ ਜਾਏਗਾ। ਪਰ ਇਸ ਬਿਆਨ ਨੇ ਇੱਕ ਨਵਾਂ ਮਸਲਾ ਜ਼ਰੂਰ ਖੜਾ ਕਰ ਦਿੱਤਾ। ਮਸਲਾ ਤਾਂ ਰਾਹੁਲ ਗਾਂਧੀ ਦੇ ਬਿਆਨ ਨੇ ਵੀ ਖੜਾ ਕਰਤਾ ਤੇ ਹੱਥਾਂ ਪੈਰਾਂ ਦੀ ਪੈ ਗਈ ਸਾਰੀ ਸਿਸਟਮ ਨੂੰ ਕਿ ਆਹ ਕੀ ਹੈ। ਕੁਝ ਤਰ੍ਹਾਂ ਕਹਿੰਦੀਆਂ ਵੀ ਰਾਹੁਲ ਗਾਂਧੀ ਆਪਣਾ ਪਿਛੋਕੜ ਭੁੱਲ ਗਿਆ ਜੋ ਕਾਂਗਰਸ ਨੇ ਸਿੱਖਾਂ ਨਾਲ ਕੀਤਾ, ਭਾਜਪਾਈ ਹਮਲਾਵਰ ਨੇ। ਤੇ ਇੱਧਰ ਸਿੱਖ ਨੁਮਾਇੰਦੇ, ਕੁਝ ਲੀਡਰ ਸਾਡੇ ਦੋਵੇਂ ਪਾਸਿਓਂ ਗੱਲ ਕਰ ਰਹੇ ਨੇ, ਕਹਿੰਦੇ ਰਾਹੁਲ ਗਾਂਧੀ ਠੀਕ ਵੀ ਕਹਿ ਰਿਹਾ, ਪਰ ਰਾਹੁਲ ਗਾਂਧੀ ਆਪਣਾ ਪਿਛੋਕੜ ਵੀ ਹੈ। ਚਲੋ ਇਹ ਸਾਰੇ ਪਹਿਲੂ ਨੂੰ ਸਮਝਦੇ ਹਾਂ ਕਿ ਅਮਰੀਕਾ ਦੇ ਵਿੱਚ ਹੋਇਆ ਕੀ, ਕਿਹੜੇ-ਕਿਹੜੇ ਪਹਿਲੂ ਤੋਂ ਹੈ, ਰਾਖਵਾਂਕਰਨ ਤੋਂ ਲੈ ਕੇ ਸਿੱਖ ਪਹਿਲੂ ਤੱਕ ਕੀ ਕਿਹਾ ਰਾਹੁਲ ਗਾਂਧੀ ਨੇ ਤੇ ਉਹਦੇ ਕੀ ਮਾਇਨੇ ਨੇ ਤੇ ਕੀ ਹੋਣ ਜਾ ਰਿਹਾ।